ਪੰਚ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ, ਕੁੰਚਰ ਔਗਦਹਾ ਅਨੇਕ ਦਾ ਪੁਕਾਰਹੀ। ਕਹਾਂ ਭਇਓ ਜੋ ਪੈ ਕਲਵੱਤਰ ਲਿਓ ਕਾਂਸੀ ਬੀਚ, ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰਹੀ। ਕਹਾਂ ਭਇਓ ਫਾਸੀ ਡਾਰ ਬੂੜਿਓ ਜੜ ਗੰਗ ਧਾਰ, ਡਾਰ ਡਾਰ ਫਾਸ ਠੱਗ ਮਾਰ ਮਾਰ ਡਾਰਹੀ। ਡੂਬੇ ਨਰਕ ਧਾਰ ਮੂੜ ਗਿਆਨ ਕੇ ਬਿਨਾ ਵਿਚਾਰ, ਭਾਵਨਾ ਬਹੀਨ ਕੈਸੇ ਗਿਆਨ ਕੋ ਵਿਚਾਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਹੁਤ ਹੀ ਬਹੁਮੁੱਲੀ ਬਾਣੀ ਅਕਾਲ ਉਸਤਤ ਅਤੇ ਇਸ ਦੀ ਵਿਆਖਿਆ, ਜਿਸ ਦੇ ਵਿੱਚ ਪਿਛਲੇ ਭਾਗ 'ਚ ਆਪ ਸਭ ਸੰਗਤ ਨੇ ਬਿਆਸੀਵੀਂ ਕਵਿਤ ਸ਼ਬਦ ਸਰਵਣ ਕੀਤੀ ਹੈ। ਇਹ ਹੁਣ ਤਿਰਾਸੀਵੀਂ ਅਤੇ ਚੁਰਾਸੀਵੀਂ ਕਵਿਤਾ ਆਪ ਸਭ ਸੰਗਤ ਸਰਵਣ ਕਰਨ ਜਾ ਰਹੇ ਹੋ। ਮਹਾਰਾਜ ਕਹਿੰਦੇ ਹਨ ਕਿ ਪੰਜ ਬਾਰ ਗੀਦਰ ਪੁਕਾਰੇ ਪਰੇ ਸੀਤ ਕਾਲ। ਪੰਜ ਬਾਰ ਤੋਂ ਭਾਵ ਹੈ ਪੰਜ ਵਾਰੀ, ਗੀਦਰ ਤੋਂ ਭਾਵ ਹੈ ਗਿੱਦੜ, ਪੁਕਾਰੇ ਤੋਂ ਭਾਵ ਹੈ ਪੁਕਾਰ ਕਰਨਾ ਅਤੇ ਸੀਤ ਕਾਲ ਤੋਂ ਭਾਵ ਹੈ ਕਿ ਸਰਦੀਆਂ ਦੇ ਸਮੇਂ। ਲੋਕਾਂ ਦਾ ਕਹਿਣਾ ਹੈ ਕਿ ਸਰਦੀਆਂ ਦੇ ਸਮੇਂ ਦੇ ਵਿੱਚ ਜੋ ਗਿੱਦੜ ਹੈ ਉਹ ਪੰਜ ਵਾਰੀ ਪੁਕਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕੁੰਚਰ ਉਹ ਗਧਾ ਅਨੇਕ ਦਾ ਪੁਕਾਰਹੀ। ਕੁੰਚਰ ਤੋਂ ਭਾਵ ਕਹੀਏ ਹਾਥੀ, ਗਧਾ ਤੋਂ ਭਾਵ ਕਹੀਏ ਗਧਾ, ਜੋ ਖੋਤਾ ਹੁੰਦਾ ਹੈ, ਗਧਾ ਹੁੰਦਾ ਹੈ। ਹਾਥੀ ਅਤੇ ਗਧਾ ਅਨੇਕਾਂ ਵਾਰ ਹੀ ਮਹਾਰਾਜ ਕਹਿੰਦੇ ਹਨ ਕਿ ਪੁਕਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹਾਂ ਭਇਓ ਜੋ ਪੈ ਕਲਵੱਤਰ ਲਿਓ ਕਾਂਸੀ ਬੀਚ। ਮਹਾਰਾਜ ਕਹਿੰਦੇ ਹਨ ਕਿ ਕੀ ਹੋਇਆ ਅੱਜ ਬਨਾਰਸ ਵਿੱਚ ਜਾ ਕੇ ਆਪਣੇ ਆਪ ਨੂੰ, ਕਾਂਸੀ ਤੋਂ ਭਾਵ ਹੈ ਬਨਾਰਸ, ਕਲਵੱਤਰ ਤੋਂ ਭਾਵ ਹੈ ਆਰਾ, ਆਪਣੇ ਆਪ ਨੂੰ ਆਰੇ ਨਾਲ ਚਿਰਵਾ ਲੈਣਾ ਹੈ। ਮਹਾਰਾਜ ਕਹਿੰਦੇ ਹਨ ਕਿ ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰਹੀ। ਕੁਠਾਰਨ ਤੋਂ ਭਾਵ ਹੈ ਕੁਹਾੜਿਆਂ ਦੇ ਨਾਲ। ਮਹਾਰਾਜ ਕਹਿੰਦੇ ਹਨ ਕਿ ਕੁਹਾੜੇ ਨਾਲ ਚੀਰ ਚੀਰ ਕੇ ਮਾਰੇ ਜਾਂਦੇ ਹਨ ਜੋ ਚੋਰ ਹਨ, ਉਹਨਾਂ ਨੂੰ ਵੀ ਕੁਹਾੜੇ ਨਾਲ ਚੀਰ ਚੀਰ ਕੇ ਮਾਰਿਆ ਜਾਂਦਾ ਹੈ, ਤੇ ਫਿਰ ਕੀ ਫਰਕ ਰਿਹਾ ਹੈ? ਉਹਨਾਂ ਨੂੰ ਫਿਰ ਪਰਮਾਤਮਾ ਕਿਉਂ ਨਹੀਂ ਮਿਲਦਾ ਹੈ? ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹਾਂ ਭਇਓ ਫਾਸੀ ਡਾਰ ਬੂੜਿਓ ਜੜ ਗੰਗ ਧਾਰ। ਫਾਸੀ ਤੋਂ ਭਾਵ ਹੈ ਆਪਣੇ ਗਲ 'ਚ ਫਾਹੀ ਪਾਉਣਾ। ਮਹਾਰਾਜ ਕਹਿੰਦੇ ਹਨ ਕਿ ਕਹਾਂ ਭਇਓ ਤੋਂ ਭਾਵ ਹੈ ਕੀ ਹੋਇਆ ਜੇਕਰ ਕੋਈ ਮੂਰਖ ਫਾਹਾ ਲੈ ਕੇ ਗੰਗਾ ਦੀ ਧਾਰ ਵਿੱਚ ਡੁੱਬਦਾ ਹੈ।
ਗੰਗ ਧਾਰ ਤੋਂ ਭਾਵ ਹੈ ਗੰਗਾ ਦੀ ਧਾਰ ਦੇ ਵਿੱਚ। ਮਹਾਰਾਜ ਕਹਿੰਦੇ ਹਨ ਕਿ ਡਾਰ ਡਾਰ ਫਾਸ ਠੱਗ ਮਾਰ ਮਾਰ ਡਾਰਹੀ। ਅਤੇ ਪਰ ਜੋ ਠੱਗ ਲੋਕ ਹਨ, ਉਹ ਵੀ ਜੋ ਰਾਹ ਜਾਂਦੇ ਲੋਕਾਂ ਨੂੰ ਗਲ ਵਿੱਚ ਫਾਹਾ ਪਾ ਕੇ ਮਾਰਦੇ ਕੁੱਟਦੇ ਹਨ ਅਤੇ ਲੁੱਟ ਲੈਂਦੇ ਹਨ। ਫਿਰ ਤੁਹਾਡੇ ਵਿੱਚ ਤੇ ਉਹਨਾਂ ਜਿਨ੍ਹਾਂ ਦੇ ਗਲ ਦੇ ਵਿੱਚ ਫਾਹਾ ਪਿਆ, ਉਹਨਾਂ ਵਿੱਚ ਕੀ ਫਰਕ ਰਿਹਾ ਹੈ? ਅੱਗੇ ਮਹਾਰਾਜ ਕਹਿੰਦੇ ਹਨ ਕਿ ਡੂਬੇ ਨਰਕ ਧਾਰ ਮੂੜ ਗਿਆਨ ਕੇ ਬਿਨਾ ਵਿਚਾਰ। ਅਜਿਹੇ ਜੋ ਮੂਰਖ ਗਿਆਨ ਤੋਂ ਸੱਖਣੇ ਨਰਕ ਦੀ ਧਾਰ ਦੇ ਵਿੱਚ ਡੁੱਬ ਜਾਂਦੇ ਹਨ। ਭਾਵਨਾ ਬਹੀਨ ਕੈਸੇ ਗਿਆਨ ਕੋ ਵਿਚਾਰਹੀ। ਮਹਾਰਾਜ ਕਹਿੰਦੇ ਹਨ ਕਿ ਭਾਵਨਾ ਤੋਂ ਬਿਨਾਂ, ਸ਼ਰਧਾ ਭਾਵਨਾ ਤੋਂ ਬਿਨਾਂ ਉਹ ਗਿਆਨ ਨੂੰ ਕਿਵੇਂ ਵਿਚਾਰ ਸਕਦੇ ਹਨ? ਸ਼ਰਧਾ ਤੋਂ ਜੋ ਖਾਲੀ ਲੋਕ ਹਨ, ਖਾਲੀ ਮਨੁੱਖ ਹਨ, ਪਰਮਾਤਮਾ ਦੀ ਕਿਵੇਂ ਪ੍ਰਾਪਤੀ ਕਰ ਸਕਦੇ ਹਨ? ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਤਾਪ ਤੇ ਸਹੇ ਤੇ ਜੋ ਪੈ ਪਾਈਏ ਅਤਾਪ ਨਾਥ। ਕਹਿਣ ਤੋਂ ਭਾਵ ਹੈ, ਤਾਪ ਤੋਂ ਭਾਵ ਹੈ ਅਗਨੀ ਦਾ ਸੇਕ। ਆਪਣੇ ਸਰੀਰ ਦੇ ਉੱਪਰ ਸਹਿਣ ਦੇ ਨਾਲ ਜੇਕਰ ਅਤਾਪ ਨਾਥ, ਦੁੱਖਾਂ ਤੋਂ ਰਹਿਤ ਪਰਮਾਤਮਾ ਨੂੰ ਪਾਇਆ ਜਾਂਦਾ ਹੋਵੇ। ਮਹਾਰਾਜ ਕਹਿੰਦੇ ਹਨ ਕਿ ਤਾਪਨਾ ਅਨੇਕ ਤਨ ਘਾਇਲ ਸਹਤ ਹੈ। ਇਸ ਤਰ੍ਹਾਂ ਅਨੇਕਾਂ ਹੀ ਇਸ ਤਰ੍ਹਾਂ ਦਾ ਮਾਲਕ ਕਹਿੰਦੇ ਹਨ ਕਿ ਅਨੇਕਾਂ ਹੀ ਜੋ ਲੋਕ ਹਨ, ਉਹ ਸਰੀਰ ਦੇ ਉੱਤੇ ਜ਼ਖਮ ਅਤੇ ਤਾਪ ਨੂੰ ਸਹਿ ਰਹੇ ਹਨ, ਫਿਰ ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਕਿਉਂ ਨਹੀਂ ਹੁੰਦੀ? ਅੱਗੇ ਮਹਾਰਾਜ ਕਹਿੰਦੇ ਹਨ ਕਿ ਜਾਪ ਤੇ ਕੀਏ ਤੇ ਜੋ ਪੈ ਪਾਇਤ ਅਜਾਪ ਦੇਵ। ਮਹਾਰਾਜ ਕਹਿੰਦੇ ਹਨ ਕਿ ਜੇਕਰ ਗਿਣਤੀ ਮਿਣਤੀ ਵਿੱਚ ਪੈ ਕੇ ਕਾਮਨਾ ਸਹਿਤ ਜਾਪ ਕਰਨ ਨਾਲ, ਇਕੱਲਾ ਗਿਣਤੀ ਮਿਣਤੀ ਦੇ ਵਿੱਚ ਹੀ ਨਹੀਂ ਬਲਕਿ ਕਾਮਨਾ ਰੱਖ ਕੇ ਜਾਪ ਕਰਨ ਦੇ ਨਾਲ ਪਰਮਾਤਮਾ ਨੂੰ ਜੇ ਪਾਇਆ ਜਾ ਸਕੇ, ਤਾਂ ਮਹਾਰਾਜ ਕਹਿੰਦੇ ਹਨ ਕਿ ਪੂਦਨਾ ਸਦੀਵ ਤੂਹੀ ਤੂਹੀ ਉਚਰਤ ਹੈ। ਪੂਦਨਾ ਸਾਧ ਸੰਗਤ ਜੀ ਖਾਸ ਕਿਸਮ ਦਾ ਜੋ ਪੰਛੀ ਹੈ, ਉੱਤਰੀ ਭਾਰਤ ਦੇ ਵਿੱਚ ਪਾਇਆ ਜਾਣ ਵਾਲਾ, ਉਹ ਹਮੇਸ਼ਾ ਹੀ ਮਹਾਰਾਜ ਕਹਿੰਦੇ ਹਨ ਕਿ ਮੂੰਹ ਤੋਂ ਤੂੰ ਹੀ ਤੂੰ ਹੀ ਉਚਾਰਦਾ ਹੈ, ਫਿਰ ਉਸ ਨੂੰ ਕਿਉਂ ਨਹੀਂ ਪ੍ਰਾਪਤੀ ਹੋ ਜਾਂਦੀ? ਉਹ ਤਾਂ ਸਦਾ ਤੂੰ ਹੀ ਤੂੰ ਹੀ ਦੀ ਆਵਾਜ਼ ਹੀ ਬੋਲਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਭ ਕੇ ਉਡੇਤੈ ਜੋ ਪੈ ਨਾਰਾਇਣ ਪਾਈਅਤ। ਨਭ ਤੋਂ ਭਾਵ ਕਹੀਏ ਆਕਾਸ਼, ਜੇਕਰ ਆਕਾਸ਼ ਵਿੱਚ ਉਡਾਰੀ ਮਾਰਿਆ ਨਰਾਇਣ ਮਿਲਦਾ ਹੋਵੇ। ਮਹਾਰਾਜ ਕਹਿੰਦੇ ਹਨ ਕਈ ਰਿੱਧੀਆਂ ਸਿੱਧੀਆਂ ਦੇ ਨਾਲ, ਤਾਕਤਾਂ ਦੇ ਨਾਲ ਆਪਣੇ ਭਾਰ ਨੂੰ ਹੌਲਾ ਕਰਕੇ, ਜ਼ੀਰੋ ਕਰਕੇ ਆਕਾਸ਼ ਦੇ ਵਿੱਚ ਉੱਡ ਕੇ ਵਿਖਾਉਂਦੇ ਹਨ। ਮਹਾਰਾਜ ਕਹਿੰਦੇ ਹਨ ਕਿ ਜੇ ਇਸ ਤਰ੍ਹਾਂ ਕਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੋਵੇ। ਅਨਲ ਆਕਾਸ਼ ਪੰਛੀ ਡੋਲਬੋ ਕਰਤ ਹੈ। ਸਾਧ ਸੰਗਤ ਜੀ, ਅਨਲ ਤੋਂ ਭਾਵ ਹੈ ਸਦਾ ਆਕਾਸ਼ ਵਿੱਚ ਹੀ ਉੱਡਿਆ ਰਹਿਣ ਵਾਲਾ ਪੰਛੀ, ਜੋ ਆਕਾਸ਼ ਦੇ ਵਿੱਚ ਉੱਡਦਾ ਹੀ ਰਹਿੰਦਾ ਹੈ। ਡੋਲਬੋ ਤੋਂ ਭਾਵ ਹੈ ਉੱਡਦਾ ਹੀ ਰਹਿੰਦਾ ਹੈ, ਉੱਡਦਾ ਫਿਰਦਾ ਹੈ, ਭਟਕਦਾ ਫਿਰਦਾ ਹੈ। ਅਤੇ ਅਨਲ ਪੰਛੀ, ਪੰਛੀ ਸਦਾ ਹੀ ਆਕਾਸ਼ ਵਿੱਚ ਉੱਡਦਾ ਰਹਿੰਦਾ ਹੈ, ਫਿਰ ਉਸ ਨੂੰ ਪਰਮਾਤਮਾ ਦੀ ਪ੍ਰਾਪਤੀ ਕਿਉਂ ਨਹੀਂ ਹੁੰਦੀ? ਮਹਾਰਾਜ ਕੀ ਕਹਿੰਦੇ ਹਨ ਕਿ ਆਗ ਮੇ ਜਰੇ ਤੇ ਗਤ ਰਾਂਡ ਕੀ ਪਰਤ ਕਰ। ਆਗ ਮੇ ਜਰੇ ਤੇ ਗਤ ਰਾਂਡ ਕੀ ਪਰਤ ਕਰ। ਰਾਂਡ ਤੋਂ ਭਾਵ ਹੈ ਰੰਡੀ ਜਾਂ ਵਿਧਵਾ ਔਰਤ ਜਿਸ ਦਾ ਘਰ ਵਾਲਾ ਮਰ ਚੁੱਕਿਆ ਹੋਵੇ। ਮਹਾਰਾਜ ਕਹਿੰਦੇ ਹਨ ਕਿ ਅਗਨੀ ਵਿੱਚ ਸੜਿਆ, ਅੱਗ ਦੇ ਵਿੱਚ ਸੜਿਆ ਜੇਕਰ ਮੁਕਤੀ ਮਿਲਦੀ ਹੋਵੇ ਤਾਂ ਵਿਧਵਾ ਨੂੰ ਜ਼ਰੂਰ ਮੁਕਤੀ ਮਿਲ ਜਾਂਦੀ ਹੈ। ਸਤੀ ਨੂੰ ਸਤੀ ਕਹਿੰਦੇ ਹਨ ਨਾਲ ਜੋ ਸੜਨ ਵਾਲੀ ਔਰਤ ਹੈ ਉਸ ਨੂੰ ਹਮੇਸ਼ਾ ਮੁਕਤੀ ਮਿਲ ਜਾਂਦੀ ਹੈ, ਜੇ ਅੱਗ ਦੇ ਵਿੱਚ ਸੜਿਆ ਹੀ ਮੁਕਤੀ ਮਿਲਦੀ ਹੋਵੇ ਤੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਤਾਲ ਕੇ ਬਾਸੀ ਕਿਉ ਭੁਜੰਗ ਨਾ ਤਰਤ ਹੈ। ਅਤੇ ਜੇਕਰ ਪਤਾਲ ਵਿੱਚ ਵਾਸਾ ਕਰਿਆ, ਭਾਵ ਕਿ ਗੁਫਾਵਾਂ ਵਿੱਚ ਵਾਸਾ ਕਰਨ ਦੇ ਨਾਲ, ਭੋਰੇ ਬਣਾ ਕੇ ਰਹਿਣ ਦੇ ਨਾਲ ਜੇਕਰ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੋਵੇ ਤਾਂ ਫਿਰ ਜੋ ਸੱਪ, ਭੁਜੰਗ ਤੋਂ ਭਾਵ ਕਹੀਏ ਕਿ ਸੱਪ ਜੋ ਹਮੇਸ਼ਾ ਹੀ ਧਰਤੀ ਦੇ ਵਿੱਚ ਰੁੱਡਾਂ ਦੇ ਵਿੱਚ ਰਹਿੰਦੇ ਹਨ, ਫਿਰ ਇਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਕਿਉਂ ਨਹੀਂ ਹੁੰਦੀ? ਸਾਧ ਸੰਗਤ ਜੀ, ਅੰਤ ਦੇ ਵਿੱਚ ਦਸ਼ਮੇਸ਼ ਪਿਤਾ ਜੀ ਕਲਗੀਧਰ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰਦੇ ਹਨ ਕਿ ਇਹ ਜੋ ਬਾਹਰੀ ਅਸੀਂ ਕਰਮਕਾਂਡ ਕਰਦੇ ਫਿਰਦੇ ਹਾਂ, ਵਿਖਾਵੇ ਵਾਸਤੇ ਕਰਦੇ ਫਿਰਦੇ ਹਾਂ ਜਾਂ ਲੋਕਾਂ ਦੀ ਭੀੜ ਦਾ ਖਿੱਚ ਦਾ ਕੇਂਦਰ ਬਣਨ ਦਾ ਕਰਕੇ ਕਰਦੇ ਫਿਰਦੇ ਹਾਂ, ਇਸ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਆਪਣੇ ਸਰੀਰ ਨੂੰ ਵੱਧ ਤੋਂ ਵੱਧ ਦੁੱਖ ਦੇਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ ਹੈ, ਬਲਕਿ ਆਪਣੇ ਮਨ ਨੂੰ ਇਕਾਗਰਚਿੱਤ ਕਰਕੇ ਉਸ ਪਰਮਾਤਮਾ ਦੇ ਭਗਤੀ ਦੇ ਰਸਤੇ ਦੇ ਉੱਪਰ ਲੈ ਕੇ ਆਉਣ ਦੇ ਨਾਲ ਹੀ ਉਸ ਦੀ ਕਿਤੇ ਨਾ ਕਿਤੇ ਮਿਲਾਪ ਉਸ ਦਾ ਹੋਵੇਗਾ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਹਨ ਕਿ ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਕਹਿਣ ਤੋਂ ਭਾਵ ਹੈ ਕਿ ਇੱਕ ਛਿਣ ਦੇ ਵਾਸਤੇ ਜੇਕਰ ਕੋਈ ਇਕਾਗਰਚਿਤ ਹੋ ਕੇ ਵਾਹਿਗੁਰੂ ਬੋਲ ਦਵੇ, ਇੱਕ ਵਾਰੀ ਹੀ ਰਾਮ ਬੋਲ ਦਵੇ, ਅੱਲਾ ਬੋਲ ਦਵੇ, ਤਾਂ ਉੱਥੇ ਹੀ ਜਨਮ ਮਰਨ ਦੇ ਬੰਧਨ ਜੋ ਹਨ ਖਤਮ ਹੋ ਜਾਂਦੇ ਹਨ। ਇਸ ਕਰਕੇ ਆਪਣੇ ਆਪ ਦੇ ਵਿੱਚ ਸੁਧਾਰ ਕਰਕੇ ਸਾਧ ਸੰਗਤ ਜੀ, ਮਾੜੇ ਕਰਮਾਂ ਦਾ ਤਿਆਗ ਕਰਕੇ ਆਪਣੇ ਆਪ ਨੂੰ ਸਹੀ ਰਸਤੇ ਦੇ ਉੱਪਰ ਜੇਕਰ ਅਸੀਂ ਲੈ ਕੇ ਆਵਾਂਗੇ, ਹੌਲੀ ਹੌਲੀ ਕਰਦੇ ਕਰਦੇ ਜੋ ਹੈ ਉਹ ਖੇਡ ਬਣਦੀ ਹੋਈ ਦਿਖਾਈ ਦੇਵੇਗੀ। ਕਿਉਂਕਿ ਕਈ ਜਨਮਾਂ ਦੀ ਜੋ ਮੈਲ ਹੈ, ਕਈ ਜਨਮਾਂ ਦੇ ਵਿਸ਼ੇ ਵਿਕਾਰਾਂ ਦੀ ਜੋ ਮੈਲ ਹੈ ਸਾਡੇ ਮਨ ਨੂੰ ਲੱਗੀ ਹੈ, ਇਹ ਇੱਕੇ ਵਾਰ ਲੱਥਣ ਵਾਲੀ ਨਹੀਂ ਹੈ। ਇਸ ਕਰਕੇ ਰੋਜ਼ ਯਤਨ ਕਰਿਆ ਕਰੀਏ ਕਿ ਆਪਣੇ ਆਪ ਨੂੰ ਸਹੀ ਰਸਤੇ ਦੇ ਉੱਪਰ ਲੈ ਕੇ ਆ ਜਾਈਏ। ਬਾਹਰੋਂ ਅਸੀਂ ਚੰਗੇ ਆਚਰਣ ਧਾਰਨ ਕਰਾਂਗੇ ਤਾਂ ਹੀ ਅਸੀਂ ਮਨ ਨੂੰ ਸ਼ੁੱਧ ਕਰ ਸਕਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਸੰਗਤ ਜੀ। ਆਓ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿੰਨੇ ਮਾਈ ਭਾਈ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਕੇ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਇੱਥੇ ਚੁਰਾਸੀ ਕਬਿਤ ਖਤਮ ਹੁੰਦੇ ਹਨ। ਇਸ ਤੋਂ ਅਗਲੇ ਭਾਗ ਦੇ ਵਿੱਚ ਆਪ ਇਸ ਤੋਂ ਰਹਿੰਦਾ ਗੁਰਬਾਣੀ ਦੇ ਅਰਥ ਸਰਵਣ ਕਰੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।